ਆਪਣਾ ਰਾਜਕੁਮਾਰ, ਇਹ ਪੁਲ ਕਿੰਨੀ ਦੇਰ ਤੋਂ ਟੁੱਟਿਆ ਹੋਇਆ?
ਰਾਜਕੁਮਾਰ। ਇਹ ਤੋਂ ਜੀ ਹੋ ਗਿਆ ਸਾਲ ਹੋ ਗਿਆ।
ਸਾਲ ਹੋ ਗਿਆ।
ਖਾਲੀ ਪਿਆ ਦਾ ਨੀਚੇ ਦੇ।
ਹਾਂ।
ਹੁਣ ਬਰਸਾਤ ਪੈਣੇ ਕਰਕੇ ਰਾਤ ਚੱਕ ਹੋ ਗਈ ਸਾਰ, ਰੁੜ ਗਿਆ ਜੀ।
ਹੂੰ ਇਹ ਰੁੜ ਗਿਆ। ਹੋਰ ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਚਾਰ ਪਿੰਡਾਂ ਦੀ ਜੀ।
ਕਿਹੜੇ ਕਿਹੜਾ ਪਿੰਡ ਹੈ ਜੀ?
ਗੂੜਾ, ਕਸੋਲੀ, ਬਘਿੰਡੀ, ਕਰੌਂਦਿਆਂ ਵਾਲਾ ਕਰੌਂਦਿਆਂ ਵਾਲਾ।
ਹਾਂ, ਬਗਿੰਡੀ, ਕਰੌਂਦੇ ਵਾਲਾ। ਅੱਛਾ, ਗ- ਜਿਹੜੇ ਲੋਕਾਂ ਨੇ ਹਸਪਤਾਲ ਜਾਣਾ ਸੀ, ਦੋਜੀਆਂ ਜਾਣਾ ਸੀ, ਸਭ ਦਾ ਮੁਸ਼ਕਲ, ਸਾਰਾ ਬੰਦ ਹੋ ਗਿਆ।
ਉਹ ਬੰਦ ਹੈ ਜੀ ਸਭ। ਇੱਦਾਂ ਹੀ ਆਵਾਜਾਈ ਸਾਰੀ ਖੜੀ ਹੈ ਜੀ ਉੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਨਾ ਜੀ।
ਸਿੰਘ ਹੈ ਜੀ, ਬਘਿੰਡੀ।
ਕਿਹੜਾ ਪਿੰਡ ਹੈ ਇਹ? ਜਿਹੜਾ ਪ- ਪ- ਰੈਂਪ ਟੁੱਟਿਆ ਤੇ ਕਦੋਂ ਟੁੱਟਿਆ ਜੀ, ਕੀ ਨੁਕਸਾਨ ਹੋਇਆ?
ਸਰ, ਟੁੱਟੇ ਦਾ ਕਾਫੀ ਦਿਨ ਹੋ ਗਏ ਸਰ, ਰਾਤ ਬ- ਬਾਰਿਸ਼ ਕਰਕੇ ਸਭ ਰੁੜ ਗਿਆ ਜੀ ਸਰ।
ਹਾਂ,
ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਆਇਆ?
ਸਰ, ਕੋਈ ਸਰ ਕੋਈ ਨਹੀਂ ਆਇਆ ਸਰ ਸਾਰੇ।
ਕਿੰਨਾ ਮੁਸ਼ਕਲ ਹੈ, ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਸਰ, ਸਾਨੂੰ ਬਹੁਤ ਪਿੰਡਾਂ ਜੀ, ਪਿੰਡ ਗੂੜਾ ਜੀ, ਪਿੰਡ ਕਸੌਲੀ, ਪਿੰਡ ਕਰੌਂਦਲ, ਪਿੰਡ ਬਘਿੰਡੀ, ਕੋਲ ਕੋਲ ਮੋਲਾ ਜੀ, ਕੋਲ ਫਤਿਹ ਸਿੰਘ, ਸਾਰੇ ਪਿੰਡਾਂ ਬੁਰਾ ਹਾਲ ਹੈ ਸਰ।
ਹੂੰ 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 ਬੱਚਿਆਂ ਨੂੰ ਸਕੂਲ ਜਾਣਾ, ਹਸਪਤਾਲ, ਦੋਜੀ ਦੂਜੀ ਸਭ ਬੰਦ।
ਸਕੂਲ ਦਾ ਬੰਦ ਆ ਸਰ, ਅੱਜ ਬੱਚੇ ਪੇਪਰ ਪੇਪਰ ਨੇ ਸਕੂਲ ਸਰ, ਉਹ ਸਭ ਬੰਦ ਆ ਸਰ।
ਹੂੰ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰ, ਅਸੀਂ ਤਾਂ ਕਹਿੰਦੇ ਸਾਡੇ ਕੋਈ ਸਾਥ ਸੁਣੇ ਆ ਕੇ ਉਰੇ ਜੀ, ਕੋਈ ਸਾਡਾ ਕੋਈ ਐਮਪੀ ਨਹੀਂ, ਕੋਈ ਨਹੀਂ।
ਹੂੰ ਕੋਈ ਨਹੀਂ ਆ ਰਿਹਾ।